ਉਹਨਾਂ ਨੇ ਇੱਕ ਆਬਜੈਕਸ਼ਨੇਬਲ ਗਾਣਾ ਗਾਇਆ ਜਿਦੇ ਵਿੱਚ ਕਿਹਾ ਕਿ ਸਰਪੰਚ ਸਾਰੇ ਪਿੰਡ ਕੁੱਟ ਲਾਂਗੇ ਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਤਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਤੇ ਰ ਹੈ ਉਹ ਇਕੱਠੇ ਹੋ ਗਏ ਤੇ ਗਾਣਾ ਲੱਗ ਗਿਆ ਉੱਥੇ ਮਾਹੌਲ ਖਰਾਬ ਹੋਊਗਾ ਕੋਈ ਟਰੈਕਟਰ ਦੇ ਉੱਪਰ ਟੱਕ ਲਾ ਕੇ ਕੋਈ ਜਾ ਰਿਹਾ ਉੱਥੇ ਮਾਹੌਲ ਖਰਾਬ ਹੋਊਗਾ ਸੋ ਮੈਂ ਡੀ ਸਾਹਿਬ ਕੋਲੋਂ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਿਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦੇ ਸਰਕਾਰ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ ਸੋ ਉਹਦੇ ਵਾਸਤੇ ਭੇਜੇ ਹੁਣ ਦੇਖੋ ਕੀ ਰਿਪੋਰਟ ਪੈਕ ਹੁੰਦਾ ਨਹੀਂ ਸਮਝਦੇ ਨਹੀਂ ਵੀ ਜਿਸ ਤਰ੍ਹਾਂ ਹਥਿਆਰ ਬੈਨ ਕੀਤਾ ਸੀਗੇ ਕਿਉਂਕਿ ਬੱਚੇ ਨੇ ਯੂਥ ਨੇ ਉਹ ਮੋਟੀਵੇਟ ਹੁੰਦੇ ਨੇ ਇਸ ਤਰ੍ਹਾਂ ਕਿਤੇ ਗਾਣੇ ਕਮਿਊਨਿਟੀ ਕਮੇਟੀ ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਆ ਮੈਂ ਮੰਨ ਕੇ ਚੱਲਦਾ ਹਾਂ ਵੀ ਇਹ ਜਿਹੇ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹ ਜੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ ਹੁਣ ਤੁਹਾਡੀ ਗੱਲ ਠੀਕ ਹੈ ਪਰ ਕਿਸ ਕਿਸ ਗੱਲ ਤੇ ਬੈਨ ਲਈ ਚੱਲਾਂਗੇ ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ ਕਦੇ ਕੋਈ ਅ ਅ ਦਰੂਹੋਂ ਸਿਕਟਾਂ ਨੂੰ ਚੱਕ ਲੈਂਦਾ ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ ਕਦੇ ਕੋਈ ਸਰਪੰਚਾਂ ਨੂੰ ਵੜ ਕੇ ਖੜ ਗਿਆ ਕਿ ਸਰਪੰਚ ਕੁੱਟ ਦਾਂਗੇ ਐ ਆਪਾਂ ਇਹ ਤਾਂ ਆਪਾਂ ਅਸਿਊਮ ਵੀ ਨਹੀਂ ਕਰ ਸਕਦੇ ਨਾ ਮੈਂ ਨਾ ਤੁਸੀਂ ਆਪਾਂ ਜੇ ਸੋਚਣ ਲੱਗੀ ਵੀ ਆਹ ਆ ਚੀਜ਼ਾਂ ਬੈਨ ਕਰ ਦਈਏ ਉਹ ਕੋ ਨਵੀਂ ਚੀਜ਼ ਕੱਢ ਲੈਣਗੇ ਗੀਤਕਾਰ ਨੂੰ ਆਪ ਨਹੀਂ ਚਾਹੀਦਾ ਮੇਰੀ ਮੇਰੀ ਹਾਂ ਉਹਨਾਂ ਦੀ ਮੋਨੋ ਡਿਊਟੀ ਬਣਦੀ ਹੈ ਦੇਖੋ ਉਹ ਗੀਤਕਾਰ ਬਾਅਦ ਚ ਨੇ ਸਿੰਗਰ ਬਾਅਦ ਚ ਨੇ ਉਹ ਪਹਿਲਾ ਸਮਾਜ ਦਾ ਹਿੱਸਾ ਨੇ ਜਿੰਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਔਰ ਸਮਾਜ ਦੇ ਵਿੱਚ ਸ਼ਾਂਤੀ ਰਹੇ ਭਾਈਚਾਰਾ ਕਸਾਂਜ ਬਣੀ ਰਹੇ ਉਹਨਾਂ ਦੀ ਵੀ ਬਣਦੀ ਹੈ ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਉਹਨਾਂ ਨੇ ਇੱਕ ਆਬਜੈਕਸ਼ਨੇਬਲ ਗਾਣਾ ਗਾਇਆ ਜਿਹਦੇ ਵਿੱਚ ਕਹਿ ਕਿ ਸਰਪੰਚ ਸਾਰੇ ਪਿੰਡ ਕੁੱਟ ਲਾਂਗੇ ਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਤਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਤੇ ਰ ਹੈ ਉਹ ਇਕੱਠੇ ਹੋ ਗਏ ਤੇ ਗਾਣਾ ਲੱਗ ਗਿਆ ਉੱਥੇ ਮਾਹੌਲ ਖਰਾਬ ਹੋਊਗਾ ਕੋਈ ਟਰੈਕਟਰ ਦੇ ਉੱਪਰ ਟੱਕ ਲਾ ਕੇ ਕੋਈ ਜਾ ਰਿਹਾ ਉੱਥੇ ਮਾਹੌਲ ਖਰਾਬ ਹੋਊਗਾ ਸੋ ਮੈਂ ਡੀ ਸਾਹਿਬ ਕੋਲੋਂ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦੇ ਸਰਕਾਰ ਵੱਲੋਂ ਐਂਡ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ ਸੋ ਉਹਦੇ ਵਾਸਤੇ ਭੇਜੇ ਹੁਣ ਦੇਖੋ ਕੀ ਰਿਪੋਰਟ ਤੱਕ ਹੁੰਦੀ ਜੀ ਸਮਝਦੇ ਨਹੀਂ ਵੀ ਜਿਸ ਤਰ੍ਹਾਂ ਹਥਿਆਰ ਬੈਨ ਕੀਤਾ ਸੀਗੇ ਕਿਉਂਕਿ ਬੱਚੇ ਨੇ ਯੂਥ ਨੇ ਉਹ ਮੋਟੀਵੇਟ ਹੁੰਦੇ ਨੇ ਇਸ ਤਰ੍ਹਾਂ ਕਿਹਦੇ ਗਾਣੇ ਕਮਿਊਨਿਟੀ ਕਮੇਟੀ ਬਣੀ ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਆ ਮੈਂ ਮੰਨ ਕੇ ਚੱਲਦਾ ਹਾਂ ਵੀ ਇਹ ਜਿਹੇ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹ ਜੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ ਹੁਣ ਤੁਹਾਡੀ ਗੱਲ ਠੀਕ ਹੈ ਪਰ ਕਿਸ ਕਿਸ ਗੱਲ ਤੇ ਬੈਨ ਲਈ ਚੱਲਾਂਗੇ ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ ਕਦੇ ਕੋਈ ਅ ਅ ਦਰੂਹੋਂ ਸਿਕਟਾਂ ਨੂੰ ਚੱਕ ਲੈਂਦਾ ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ ਕਦੇ ਕੋਈ ਸਰਪੰਚਾਂ ਨੂੰ ਵੜ ਕੇ ਖੜ ਗਿਆ ਕਿ ਸਰਪੰਚ ਕੁੱਟ ਦਾਂਗੇ ਐ ਆਪਾਂ ਇਹ ਤਾਂ ਆਪਾਂ ਅਸਿਊਮ ਵੀ ਨਹੀਂ ਕਰ ਸਕਦੇ ਨਾ ਮੈਂ ਨਾ ਤੁਸੀਂ ਆਪਾਂ ਜੇ ਸੋਚਣ ਲੱਗੀ ਵੀ ਆਹ ਆ ਚੀਜ਼ਾਂ ਬੈਨ ਕਰ ਦਈਏ ਉਹ ਕੋਈ ਨਵੀਂ ਚੀਜ਼ ਕੱਢ ਲੈਣਗੇ ਗੀਤਕਾਰ ਨੂੰ ਆਪ ਨਹੀਂ ਚਾਹੀਦਾ ਮੇਰੀ ਮੇਰੀ ਹਾਂ ਉਹਨਾਂ ਦੀ ਮੋਨੋ ਡਿਊਟੀ ਬਣਦੀ ਹੈ ਦੇਖੋ ਉਹ ਗੀਤਕਾਰ ਬਾਅਦ ਚ ਨੇ ਸਿੰਗਰ ਬਾਅਦ ਚ ਨੇ ਉਹ ਪਹਿਲਾ ਸਮਾਜ ਦਾ ਹਿੱਸਾ ਨੇ ਜਿੰਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਔਰ ਸਮਾਜ ਦੇ ਵਿੱਚ ਸ਼ਾਂਤੀ ਰਹੇ ਭਾਈਚਾਰਾ ਕਸਾਂਜ ਬਣੀ ਰਹੇ ਉਹਨਾਂ ਦੀ ਉਹਨਾਂ ਦੀ ਵੀ ਬਣਦੀ ਹੈ ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਉਹਨਾਂ ਨੇ ਇੱਕ ਆਬਜੈਕਸ਼ਨੇਬਲ ਗਾਣਾ ਗਾਇਆ ਜਿਹਦੇ ਵਿੱਚ ਕਹਿ ਕਿ ਸਰਪੰਚ ਸਾਰੇ ਪਿੰਡ ਕੁੱਟ ਲਾਂਗੇ ਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਤਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਤੇ ਰ ਹੈ ਉਹ ਇਕੱਠੇ ਹੋ ਗਏ ਤੇ ਗਾਣਾ ਲੱਗ ਗਿਆ ਉੱਥੇ ਮਾਹੌਲ ਖਰਾਬ ਹੋਊਗਾ ਕੋਈ ਟਰੈਕਟਰ ਦੇ ਉੱਪਰ ਟੱਕ ਲਾ ਕੇ ਕੋਈ ਜਾ ਰਿਹਾ ਉੱਥੇ ਮਾਹੌਲ ਖਰਾਬ ਹੋਊਗਾ ਸੋ ਮੈਂ ਡੀ ਸਾਹਿਬ ਕੋਲੋਂ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦੇ ਸਰਕਾਰ ਵੱਲੋਂ ਐਂਡ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ ਸੋ ਉਹਦੇ ਵਾਸਤੇ ਭੇਜੇ ਹੁਣ ਦੇਖੋ ਕੀ ਰਿਪੋਰਟ ਤੱਕ ਹੁੰਦੀ ਜੀ ਸਮਝਦੇ ਨਹੀਂ ਵੀ ਜਿਸ ਤਰ੍ਹਾਂ ਹਥਿਆਰ ਬੈਨ ਕੀਤਾ ਸੀਗੇ ਕਿਉਂਕਿ ਬੱਚੇ ਨੇ ਯੂਥ ਨੇ ਉਹ ਮੋਟੀਵੇਟ ਹੁੰਦੇ ਨੇ ਇਸ ਤਰ੍ਹਾਂ ਕਿਹਦੇ ਗਾਣੇ ਕਮਿਊਨਿਟੀ ਕਮੇਟੀ ਬਣੀ ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਆ ਮੈਂ ਮੰਨ ਕੇ ਚੱਲਦਾ ਹਾਂ ਵੀ ਇਹ ਜਿਹੇ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹ ਜੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ ਹੁਣ ਤੁਹਾਡੀ ਗੱਲ ਠੀਕ ਹੈ ਪਰ ਕਿਸ ਕਿਸ ਗੱਲ ਤੇ ਬੈਨ ਲਈ ਚੱਲਾਂਗੇ ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ ਕਦੇ ਕੋਈ ਅ ਅ ਦਰੂਹੋਂ ਸਿਕਟਾਂ ਨੂੰ ਚੱਕ ਲੈਂਦਾ ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ ਕਦੇ ਕੋਈ ਸਰਪੰਚਾਂ ਨੂੰ ਵੜ ਕੇ ਖੜ ਗਿਆ ਕਿ ਸਰਪੰਚ ਕੁੱਟ ਦਾਂਗੇ ਐ ਆਪਾਂ ਇਹ ਤਾਂ ਆਪਾਂ ਅਸਿਊਮ ਵੀ ਨਹੀਂ ਕਰ ਸਕਦੇ ਨਾ ਮੈਂ ਨਾ ਤੁਸੀਂ ਆਪਾਂ ਜੇ ਸੋਚਣ ਲੱਗੀ ਵੀ ਆਹ ਆ ਚੀਜ਼ਾਂ ਬੈਨ ਕਰ ਦਈਏ ਉਹ ਕੋਈ ਨਵੀਂ ਚੀਜ਼ ਕੱਢ ਲੈਣਗੇ ਗੀਤਕਾਰ ਨੂੰ ਆਪ ਨਹੀਂ ਚਾਹੀਦਾ ਹਾਂ ਉਹਨਾਂ ਦੀ ਮੋਨੋ ਡਿਊਟੀ ਬਣਦੀ ਹੈ ਦੇਖੋ ਉਹ ਗੀਤਕਾਰ ਬਾਅਦ ਚ ਨੇ ਸਿੰਗਰ ਬਾਅਦ ਚ ਨੇ ਉਹ ਪਹਿਲਾ ਸਮਾਜ ਦਾ ਹਿੱਸਾ ਨੇ ਜਿੰਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਔਰ ਸਮਾਜ ਦੇ ਵਿੱਚ ਸ਼ਾਂਤੀ ਰਹੇ ਭਾਈਚਾਰਾ ਕਸਾਂਜ ਬਣੀ ਰਹੇ ਉਹਨਾਂ ਦੀ ਵੀ ਬਣਦੀ ਹੈ ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ